ਤੁਸੀਂ ਵੇਖ ਰਹੇ ਹੋ Punjab news 7। ਵਾਰਡ ਨੰਬਰ 7 ਮਹਲਾ ਜੋਗੀਆਂ ਵਾਲਾ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਮੁਹੱਲਾ ਨਿਵਾਸੀ। ਕਈ ਸਾਲਾਂ ਤੋਂ ਲਗਾਤਾਰ ਵਾਰਡ ਨੰਬਰ 7 ਮਹਲਾ ਜੋਗੀਆਂ ਵਾਲਿਆਂ ਦਾ ਵਿਕਾਸ ਹੋਣ ਦਾ ਨਾਂ ਨਹੀਂ ਲੈ ਰਿਹਾ। ਪ੍ਰਸ਼ਾਸਨ ਤੇ ਸਰਕਾਰ ਖਾਨਾ ਪੂਰਤੀ ਕਰਕੇ ਲੰਘ ਜਾਂਦੇ ਨੇ। ਜੇ ਗੱਲ ਕੀਤੀ ਜਾਵੇ ਵਾਰਡ ਨੰਬਰ 7 ਮਹਲਾ ਜੋਗੀਆਂ ਵਾਲਿਆਂ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇੱਥੇ ਪਾਣੀ ਦੂਸ਼ਿਤ ਹੋਇਆ ਸੀ। ਪਾਣੀ ਦੇ ਸੈਂਪਲ ਭਰੇ ਗਏ ਸਨ, ਪਰ ਲੇਕਿਨ ਪ੍ਰਸ਼ਾਸਨ ਉਸ ਦੇ ਬਾਵਜੂਦ ਵੀ ਕੁੰਭਕਰਨ ਦੀ ਨੀਂਦ ਸੁੱਤਾ। ਸੱਤਾਧਾਰੀ ਆਗੂ ਇੱਥੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਮਾਰ ਕੇ ਲੰਘ ਜਾਂਦੇ ਨੇ, ਪਰ ਵਿਕਾਸ ਨਾ ਹੋਣ ਦੀ ਸੂਰਤ ਵਿੱਚ ਤਿਉਂ ਦਾ ਤਿਉਂ ਹੀ ਕਾਇਮ ਹੈ। ਪਬਲਿਕ ਨੂੰ ਆ ਕੇ ਵਿਸ਼ਵਾਸ ਦਿੱਤਾ ਜਾਂਦਾ ਹੈ, ਅੱਜ ਹੋ ਜਾਵੇਗਾ, ਕੱਲ ਹੋ ਜਾਵੇਗਾ। ਨਾ ਕੱਲ ਆਉਂਦੀ ਹੈ, ਨਾ ਅੱਜ ਆਉਂਦੀ ਹੈ। ਵਾਰਡ ਨੰਬਰ 7 ਮਹੱਲਾ ਜੋਗੀਆਂ ਵਾਲਿਆਂ ਦੀ ਹਾਲਤ ਬਦ ਤੋਂ ਬਦਤ ਹੋਈ ਪਈ ਹੈ। ਜੇ ਇਸ ਦੇ ਪੁਖਤਾ ਪ੍ਰਬੰਧ ਨਾ ਕੀਤੇ ਗਏ ਤਾਂ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਵਿੱਚ ਲੋਕ ਬਿਮਾਰੀ ਨਾਲ ਘਿਰ ਜਾਣ। ਫਿਰ ਸਾਰਾ ਪ੍ਰਸ਼ਾਸਨ ਵਾਰਡ ਨੰਬਰ 7 ਵਿੱਚ ਹਾਜ਼ਰ ਹੋਵੇਗਾ। Punjab news 7, ਰਿਪੋਰਟ ਸੋਨੀ ਸਾਗੀ।